ਚੰਡੀਗੜ੍ਹ ਨੰਬਰ ਦੀਆਂ ਕਾਰਾਂ ਨੇ ਦੋ ਆਪਣੇ ਲਵੇ ਹੋਂਡਾ ਸਿਟੀਆਂ, ਬਹੁਤ ਬਹੁਤ ਵਧੀਆ ਕੰਡੀਸ਼ਨ ਦੀਆਂ ਕਾਰਾਂ ਤੇ ਦੋਨੇ ਹੈਗੀਆਂ ਪੈਟਰੋਲ ਦੀ ਆਪਣੇ ਲਵੇ।
ਪੈਟਰੋਲ ਦੇ ਵਿੱਚ।
ਜੇ ਕਿਸੇ ਨੇ ਪੈਟਰੋਲ ਦੀਆਂ ਕਾਰਾਂ ਲੈਣੀਆਂ ਤਾਂ ਆਹ ਕਾਰਾਂ ਲੈ ਜਾ ਸਕਦੇ ਹੋ। ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ ਮੈਂ। ਅੱਛਾ, ਇਹ ਮਾਡਲ ਕਿਹੜਾ ਜੀ ਕਾਰ ਦਾ?
ਇਹ ਹੈਗੀ ਵੀਰ ਦੋ ਹਜ਼ਾਰ ਨੌਂ ਮਾਡਲ, ਉਨੱਤੀ ਤੱਕ ਪਾਸ ਹੈ ਜੀ, ਤੇ ਇੱਕੋ ਰੇਟ ਕਰ ਦਾਂਗੇ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਜੀ।
ਨੌ ਮਾਡਲ, ਠੀਕ ਹੈ। ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆਂ ਦੇ ਵਿੱਚ ਅੰਦਰੋਂ ਕਾਰ ਚੈੱਕ ਕਰ ਲਓ, ਬਹੁਤ ਸੋਹਣੀ ਕਾਰ ਹੈ ਤੇ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਹੈ। ਸਟੀਲ ਲੀਜ਼ ਮੋਹਾਲੀ ਸੈਕਟਰ ਅਠੱਤਰ ਆਉਣਾ ਤੁਹਾਨੂੰ। ਆਹ ਕਿਹੜਾ ਮਾਡਲ ਹੈ ਵੀਰੇ?
ਇਹ ਆ ਗਈ ਵੀਰ ਦੋ ਹਜ਼ਾਰ ਬਾਰਾਂ ਮਾਡਲ ਜੀ।
ਬਾਰਾਂ ਮਾਡਲ ਹੈ, ਠੀਕ ਹੈ।
ਹਾਂਜੀ ਹਾਂ, ਇਹ ਵੀ ਪੈਟਰੋਲ ਦੇ ਵਿੱਚ ਹੈ, ਨਿਊ ਟਾਇਰ ਲੋਏ ਲੱਗੇ ਹੋਏ ਆ ਕਾਰ ਨੂੰ, ਟੌਪ ਐਂਡ ਮਾਡਲ ਹੈ।
ਹਾਂ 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 ਹਾਂ
ਢਾਈ ਲੱਖ ਰੁਪਏ ਦੇ ਦਾਂਗੇ, ਮਾਰਕੀਟ 'ਚ ਤਿੰਨ ਲੱਖ ਤੋਂ ਘੱਟ ਨਹੀਂ ਮਿਲਦੀ, ਪੇਡ ਨੰਬਰ ਹੈ ਵੀਰ ਨਾਲ ਦਾ ਜੀ।
ਲਓ ਜੀ, ਪੰਜਾਹ ਹਜ਼ਾਰ ਰੁਪਏ ਸਸਤੀ ਮਾਰਕੀਟ ਰੇਟ ਨਾਲੋਂ ਆਹ ਕਾਰ ਤੁਸੀਂ ਲੈ ਜਾਓ ਬਾਈ, ਹਨਾ।
ਹਾਂਜੀ ਹਾਂਜੀ ਹਾਂ ਹੂੰ
ਤੇ ਉਨਾਹਠ ਉਨਾਹਠ ਨੰਬਰ ਆ। ਅਗਲੀ ਆ ਗਈ ਵੈਂਟੋ ਆਟੋਮੈਟਿਕ ਆਪਣੇ ਲਵੇ।
ਹਾਂਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਆਟੋਮੈਟਿਕ ਹੈ, ਫਸਟ ਓਨਰ ਹੈ।
ਇਹ ਕਿਹੜਾ ਮਾਡਲ ਹੈ?
ਇੱਕੋ ਰੇਟ ਕਾਰ ਦੇ ਦਾਂਗੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ, ਕਾਰ ਦੇ ਉੱਪਰ ਸਾਢੇ ਕੁ ਤਿੰਨ ਲੱਖ ਰੁਪਏ ਦਾ ਲੋਨ ਕਰ ਦਾਂਗੇ।
ਚਾਰ ਪੰਦਰਾਂ ਦੇ ਵਿੱਚ।
ਅਰੇ ਹਾਈ ਲਾਈਨ ਕਾਰ ਹੈ ਵੀ, ਟੌਪ ਐਂਡ ਮਾਡਲ ਹੈ ਜੀ
ਲੈ ਅੰਦਰੋਂ ਚੈੱਕ ਕਰ ਲਓ। ਲਓ ਜੀ, ਟੌਪ ਵਾਲਾ ਮਾਡਲ ਆ ਬਈ, ਵਧੀਆ ਕਾਰ ਆ, automatic adjustable, foldable, automatic steering control, ਬਹੁਤ ਕੁਝ ਹੈ। ਆਓ ਟਰਾਈ ਲਓ ਕਾਰ ਦੀ, ਕਾਰ ਪਰਚੇਜ ਕਰ ਲਓ। ਨੰਬਰ ਸਕਰੀਨ ਤੇ ਪਾਤਾ, ਸਟੀਲ ਲੀਜ਼ ਮੋਹਾਲੀ ਸੈਕਟਰ ਅਠੱਤਰ ਆ ਜਾਓ ਬਾਈ।
ਇਹ।